ਇਕੱਤਰ ਹੋਏ ਹਾਂ, ਉਹ ਆਪ ਜੀ ਨੂੰ ਭਲੀ ਭਾਂਤ ਪਤਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਜੋ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਨੇ, ਉਹਦੇ ਵਿੱਚ ਉਹਨਾਂ ਨੇ ਨਾਮਜ਼ਦਗੀ ਭਰੀ ਆ। ਸੋ ਉਹ ਜਿਹੜੀ ਨਾਮਜ਼ਦਗੀ ਹੈ, ਪੰਥ ਦੇ ਕਹਿਣ ਤੇ ਤੇ ਸੰਗਤਾਂ ਦੇ ਕਹਿਣ ਤੇ ਉਹਨਾਂ ਨੇ ਭਰੀ ਆ। ਹੁਣ ਸਾਡਾ ਵੀ ਇਹ ਫਰਜ਼ ਬਣਦਾ, ਮੈਂ ਜ਼ਿਆਦਾ ਲੰਮਾ ਨਹੀਂ ਜਾਣਾ ਕਿਉਂਕਿ ਟਾਈਮ ਬਹੁਤ ਹੋ ਗਿਆ, ਅੱਗੇ ਵੀ ਪਿੰਡ ਸੈਦੋਵਾਲ ਜਾਣਾ ਹੈ। ਉਹਨਾਂ ਨੇ ਜਿਹੜੇ ਕੰਮ ਕੀਤੇ ਆ ਪੰਜਾਬ ਨੂੰ ਬਚਾਉਣ ਲਈ, ਜੋ ਉਹਨਾਂ ਨੇ ਧਈਆ ਕੀਤਾ, ਆਪ ਨੂੰ ਭਲੀ ਭਾਂਤ ਪਤਾ ਹੈ। ਸਾਡੇ ਕੋਲ ਨਾ ਤੇ ਇੰਨੇ ਸੋਰਸ ਆ, ਨਾ ਸਾਡੇ ਕੋਲ ਇੰਨਾ ਧਨ ਆ, ਨਾ ਸਾਡੇ ਕੋਲ ਇੰਨਾ ਝੂਠ ਫਰੇਬ ਆ ਕਿ ਤੁਹਾਨੂੰ ਅਸੀਂ ਗੱਲਾਂ ਜਿਹੜੀਆਂ ਆ ਘੁਮਾ ਘੁਮਾ ਕੇ, ਕਰ ਕਰ ਕੇ ਅਸੀਂ ਤੁਹਾਡੇ ਨਾਲ ਕੋਈ ਵਾਅਦੇ ਕਰੀਏ, ਤੁਹਾਡੇ ਨਾਲ ਕੋਈ ਝੂਠ ਫਰੇਬ ਦੀਆਂ ਗੱਲਾਂ ਕਰੀਏ। ਅਸੀਂ ਤਾਂ ਸਿੱਧੇ ਚੱਲਣ ਵਾਲੇ, ਅਸੀਂ ਇਹ ਜ਼ਰੂਰ ਵਾਅਦਾ ਕਰਾਂਗੇ ਕਿ ਜੇ ਉਹ ਨੌਜਵਾਨ ਬਾਹਰ ਆਉਂਦਾ ਤੇ ਉਹ ਤੁਹਾਡੇ ਭਵਿੱਖ ਦੀ ਤੇ ਕੌਮ ਦੇ ਭਵਿੱਖ ਦੀ, ਤੁਹਾਡੇ ਬੱਚਿਆਂ ਨੂੰ ਬਚਾ ਲਊਗਾ। ਜੇ ਆਪਾਂ ਇਹ ਜਿਹੜਾ ਹੰਬਲਾ ਖਡੂਰ ਸਾਹਿਬ ਦੀ ਸੀਟ ਜਿਹੜੀ ਆ, ਇਹ ਪੰਥਕ ਸੀਟ ਆ, ਇਹਨੂੰ ਲਾਜ ਨਾ ਲੱਗੇ। ਅੱਗੇ ਆਪਾਂ ਲਾਜ ਲਾਈ ਆ, ਕਿਉਂਕਿ ਬੀਬੀ ਖਾਲੜਾ ਜਿਹੜੀ ਆ, ਉਹਨੂੰ ਆਪਾਂ ਹਰਾਇਆ। ਅਸੀਂ ਤਕਲੀਫ ਵੀ ਸਾਨੂੰ ਉਦੋਂ ਹੀ ਹੁੰਦੀ ਜਦੋਂ ਸਾਡੇ ਆਪਣੇ ਹੀ ਸਾਨੂੰ ਤੁਰਨ ਨਹੀਂ ਦਿੰਦੇ, ਰਾਹ ਦਾ ਰੋੜਾ ਬਣਦੇ ਆ। ਪਰ ਇਸ ਵਾਰ ਨੌਜਵਾਨੋ, ਮੇਰੀਆਂ ਬੀਬੀਆਂ, ਭੈਣਾਂ, ਮਾਈਆਂ, ਭੈਣਾਂ, ਬੱਚੀਆਂ, ਇਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਕੌਮ ਦੇ ਵਿੱਚ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਇਹਨਾਂ ਨੂੰ ਬਹੁਤ ਵੱਡੀ ਥਾਂ ਦਿੱਤੀ ਆ ਔਰ ਮਾਤਾ ਨੂੰ ਉੱਤਮ ਮੰਨਿਆ, ਮਾਈਆਂ ਰੱਬ ਰਜਾਈਆਂ। ਸੱਚੇ ਪਾਤਸ਼ਾਹ ਨੇ ਇਹਨਾਂ ਨੂੰ ਬਹੁਤ ਵੱਡੀ ਜਗ੍ਹਾ ਦਿੱਤੀ ਆ। ਜਦੋਂ ਇਹ ਤੁਰ ਪੈਣ ਤੇ ਫਿਰ ਕੋਈ ਮੋਰਚਾ ਜਿਹੜਾ ਆ, ਉਹ ਇਹ ਮਾਈ ਭਾਗੋ ਦੀਆਂ ਵਾਰਸਾਂ, ਇਹ ਕਦੀ ਵੀ ਸਾਡਾ ਜਿਹੜਾ ਉਹ ਪਿੱਛੇ ਨਹੀਂ ਰਹਿ ਸਕਦਾ। ਮੈਂ ਮਾਈਆਂ ਨੂੰ ਵੀ ਬੇਨਤੀ ਕਰਦਾ, ਬੀਬੀਆਂ ਨੂੰ, ਭੈਣਾਂ ਨੂੰ, ਧੀਆਂ ਨੂੰ, ਕਿ ਆਪਾਂ ਇਹ ਜਿਹੜਾ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਬੱਚਿਆਂ ਨੂੰ, ਕਿ ਇਹ ਜਿਹੜਾ ਮੋਰਚਾ ਹੈ, ਇਹ ਤੁਸੀਂ ਜਿੱਤ ਸਕਦੇ ਆ। ਸਾਡੇ ਕੋਲ ਕੋਈ ਸੋਰਸ ਨਹੀਂ। ਅਸੀਂ ਕਿਸ ਤਰੀਕੇ ਨਾਲ ਇੱਥੇ ਪਹੁੰਚੇ ਆ ਜਾਂ ਪਹੁੰਚ ਰਹੇ ਆ, ਇਹ ਪ੍ਰਮਾਤਮਾ ਜਾਣਦਾ ਜਾਂ ਅਸੀਂ ਜਾਣਦੇ ਆ, ਕਿਉਂਕਿ ਸਮਾਂ ਇਦਾਂ ਦਾ ਕਿ ਉਹ ਸਰਕਾਰਾਂ ਜਿਹੜੀਆਂ ਹਰ ਹੱਥਕੰਡੇ ਵਰਤਣਗੀਆਂ, ਉਹਦਾ ਜਵਾਬ ਤੁਸੀਂ ਦੇਣਾ। ਹੁਣ ਮੈਂ ਭਾਈ ਤਰਸੇਮ ਸਿੰਘ ਜੀ, ਜੋ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਨੇ ਸਤਿਕਾਰਯੋਗ, ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।